ਸਾਰੇ ਹੀ ਅਧਿਆਪਕ ਸਾਥੀਆਂ ਨੂੰ ਸਤਿ ਸ੍ਰੀ ਅਕਾਲ ਜੀ। ਬਹੁਤ ਸਮੇਂ ਤੋਂ ਬਦਲੀਆਂ ਦਾ ਪੋਰਟਲ ਓਪਨ ਹੋਣ ਦੇ ਬਾਰੇ ਚਰਚਾ ਚੱਲ ਰਹੀ ਸੀ ਕਿ ਬਦਲੀਆਂ ਦਾ ਪੋਰਟਲ ਓਪਨ ਨਹੀਂ ਹੋ ਰਿਹਾ। ਸੋ ਅੱਜ ਪੰਜਾਬ ਸਰਕਾਰ ਸਿੱਖਿਆ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ, ਜਿਸ ਦੇ ਅਨੁਸਾਰ ਜਿਹੜੇ ਅਧਿਆਪਕ ਸਾਥੀ ਕਿਸੇ ਕਾਰਨ ਪਹਿਲਾਂ ਬਦਲੀ ਅਪਲਾਈ ਨਹੀਂ ਕਰ ਪਾਏ ਜਾਂ ਜਿਨ੍ਹਾਂ ਨੇ ਅਪਲਾਈ ਕੀਤੀ ਸੀ ਪਰ ਕਈਆਂ ਦਾ ਜਿਹੜਾ ਡਾਟਾ ਆ ਉਹ DDO ਤੱਕ ਨਹੀਂ ਪਹੁੰਚਿਆ ਜਾਂ ਉਹਨਾਂ ਦਾ ਡਾਟਾ ਅਪਰੂਵ ਨਹੀਂ ਹੋ ਪਾਇਆ, ਉਹਨਾਂ ਨੂੰ ਫਿਰ ਤੋਂ ਇੱਕ ਵਾਰ ਚਾਂਸ ਦਿੱਤਾ ਗਿਆ। ਸੋ ਇਸ ਪੱਤਰ ਦੇ ਅਨੁਸਾਰ ਅਜਿਹੇ ਅਧਿਆਪਕ ਸਾਥੀ ਮਿਤੀ 7 ਜੁਲਾਈ 2025 ਤੋਂ ਲੈ ਕੇ 10 ਜੁਲਾਈ 2025 ਤੱਕ ਦੁਬਾਰਾ ਤੋਂ transfer ਪੋਰਟਲ ਤੇ ਆਪਣਾ ਜਿਹੜਾ ਹੈ ਡਿਟੇਲ ਫਿਲ ਕਰਕੇ transfer ਲਈ ਅਪਲਾਈ ਕਰ ਸਕਦੇ ਨੇ। ਇਹ ਜਿਹੜੀ ਐਪਲੀਕੇਸ਼ਨ 11 ਤਰੀਕ ਨੂੰ, ਸਿਰਫ ਤੇ ਸਿਰਫ 11 ਤਰੀਕ ਨੂੰ ਹੀ DDO ਵੱਲੋਂ ਵੈਰੀਫਾਈ ਤੇ ਅਪਰੂਵ ਕੀਤੀ ਜਾਵੇਗੀ ਜੀ। ਸੋ ਇਹ ਲੇਟੈਸਟ ਸਰਕੂਲਰ ਜਾਰੀ ਹੋਇਆ ਅੱਜ ਸਕੂਲ ਸਿੱਖਿਆ ਵਿਭਾਗ ਪੰਜਾਬ ਸਰਕਾਰ ਵੱਲੋਂ। ਸਾਰ ਰਹਿੰਦੇ ਅਧਿਆਪਕਾਂ ਨੂੰ ਬਦਲੀ ਦਾ ਇੱਕ ਹੋਰ ਮੌਕਾ ਦਿੱਤਾ ਗਿਆ ਜੀ।